ਇਹ ਬੱਚੇ ਪਹਿਲਾਂ ਸਕੂਲ 'ਚ ਹੀ ਪੜ੍ਹਦੇ ਸੀ ਜੀ, ਇੱਕ ਦੋ ਉਹ ਸਕੂਲੋਂ ਕੱਢ ਦਿੱਤੇ ਗਏ ਸੀਗੇ ਕੋਈ ਲੜਾਈਆਂ ਸ਼ਰਾਰਤਾਂ ਕਰਕੇ। ਤੇ ਕਿਸੇ ਟਾਈਮ ਬੱਚੇ ਨਾਲ ਸਾਲ ਦੋ ਸਾਲ ਪਹਿਲਾਂ ਪੜ੍ਹਦੇ ਸੀਗੇ, ਚਲੋ ਬੱਚਿਆਂ ਦੀ ਕਦੀ ਲੜਾਈ ਹੋਈ ਹੋਣੀ, ਸਾਨੂੰ ਪਤਾ ਨਹੀਂ ਜਾਂ ਸਕੂਲ ਨੂੰ ਵੀ ਨਹੀਂ ਪਤਾ। ਉਸ ਤੋਂ ਬਾਅਦ ਬੱਚੇ ਨਾਲ ਬਾਅਦ ਪੰਗੇ ਮੁੰਡਿਆਂ ਨਾਲ ਵੀ ਲੈਂਦੇ ਸੀ, ਦੋ ਚਾਰ ਬੱਚੇ ਵੀ ਇਹਨਾਂ ਨੇ ਕੁੱਟੇ ਆ। ਤੇ ਜਦੋਂ ਸਾਡਾ ਬੱਚਾ ਟਿਊਸ਼ਨ 'ਤੇ ਸੀ, ਅੱਠ ਤਰੀਕ ਦੀ ਗੱਲ ਹੈ ਸ਼ਾਇਦ, ਤੇ ਉਹ ਹਰਸ਼ ਆਇਆ, ਉਹਨਾਂ ਮੈਸੇਜ ਕਰ ਰਿਹਾ ਸੀਗਾ ਵੀ ਹਰਨੂਰ ਕਿੱਥੇ ਆ? ਕਹਿੰਦਾ ਮੈਂ ਟਿਊਸ਼ਨ 'ਤੇ ਆ। ਕਹਿੰਦਾ ਮੈਂ ਟਿਊਸ਼ਨ ਖਤਮ ਕਰਕੇ ਬਾਹਰ ਆ ਗਿਆ। ਤੇ ਉਹਨਾਂ ਨੇ ਪਹਿਲਾਂ ਫੀਲਡਿੰਗ ਕੀਤੀ ਪਈ ਸੀ ਉੱਥੇ ਬਰਿਸ਼ਟਾ ਦੇ ਬਾਹਰ, ਮੁੰਡੇ ਇੱਧਰ ਉੱਧਰ ਲੁੱਕੇ ਪਏ ਸੀ, ਛੇ ਸੱਤ ਸੀਗੇ। ਤੇ ਇਹ ਗਿਆ ਐਕਟਿਵੇ 'ਤੇ, ਬਸ ਐਕਟਿਵਾ ਖੜ੍ਹਾਉਣ ਦੀ ਦੇਰ ਸੀਗੀ ਤੇ ਉਹਨੇ ਪਿੱਛੋਂ ਹਾਕੀਆਂ ਮਾਰਨੀ ਸ਼ੁਰੂ ਕਰਤੀਆਂ, ਜਾ ਕੇ ਉੱਥੇ ਕੰਧ ਦੇ ਨਾਲ ਲਾ ਲਿਆ। ਉੱਥੇ ਤੁਸੀਂ ਦੇਖਿਆ ਹੀ ਹੋਣੀਆਂ ਸਾਰੀਆਂ ਹਾਕੀਆਂ ਬਹੁਤ ਮਾਰੀਆਂ, ਸਰੀਰ ਸੁਰ ਤੋੜਿਆ ਇਹਦਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਤਿੰਨ ਮੁੰਡੇ ਜਿਹੜੇ ਮੇਨ ਸੀਗੇ ਉਹ ਇਹਨਾਂ ਨੇ ਫੜ ਲਏ। ਜਿਹੜਾ ਹਰਸ਼ ਲੈ ਕੇ ਆਇਆ ਸੀਗਾ ਉਹਦਾ ਨਾਮ ਕੱਢਤਾ ਵਿੱਚੋਂ, ਜਦ ਕਿ ਉਹ ਮੇਨ ਮੁੱਦਾ ਸੀਗਾ।
ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇਹ ਇਕੱਠੇ ਸੀ, ਕਿਹੜੇ ਸਕੂਲ ਤੇ ਇਕੱਠੇ ਪੜ੍ਹਦੇ ਸੀ ਜਾਂ ਟਿਊਸ਼ਨ ਤੇ ਇਕੱਠੇ ਪੜ੍ਹਦੇ ਸੀ?
ਨਹੀਂ, ਕਦ ਪਹਿਲਾਂ ਸਕੂਲ 'ਚ ਕਦੋਂ ਪੜ੍ਹਦੇ ਸੀਗੇ, ਫਿਰ ਕੱਢ ਕੁੱਟ ਦਿੱਤੇ ਸੀਗੇ। ਤੇ ਫਿਰ ਟਿਊਸ਼ਨ ਦਾ ਸ਼ਾਇਦ ਕੋਈ ਹੈ ਹੀ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿਉਂਕਿ ਆਪਾਂ ਮੇਰਾ ਬੇਟਾ ਬਿਲਕੁਲ ਇਕੱਲਾ ਸੀ ਜੀ, ਹਰਸ਼ ਲੈ ਕੇ ਗਿਆ ਜੀ, ਹਰਸ਼ ਕਥੂਰੀਆ ਜੀ, ਉੱਥੇ ਪੂਰੀ ਪਲੈਨਿੰਗ ਨਾਲ ਲੈ ਕੇ ਗਿਆ ਜੀ।
ਇਹ ਤੁਹਾਡਾ ਬੇਟਾ ਇਕੱਲਾ ਹੀ ਸੀ ਉਸ ਟਾਈਮ? ਇਹ ਵਾਰਦਾਤ ਕਿਹੜੀ ਕਿਹੜੇ ਦਿਨ ਦੀ ਵਾਰਦਾਤ ਹੈ?
ਇਹ ਅੱਠ ਤਰੀਕ ਦੇ ਕਰੀਬ ਹੈ, ਅੱਠ ਤਰੀਕ ਸ਼ਾਮੀ ਸਾਢੇ ਛੇ ਵਜੇ ਦੇ ਕਰੀਬ ਜੀ।
ਕਿਹੜੇ ਥਾਣੇ ਮਾਮਲਾ ਦਰਜ ਹੋਇਆ ਜੀ?
ਸਿਵਲ ਲਾਈਨ ਜੀ।
ਕੀ ਚਾਹੁੰਦੇ ਹੋ ਤੁਸੀਂ?
ਬਸ ਜੀ ਬੱਚਾ ਤੁਹਾਡੇ ਸਾਹਮਣੇ ਤੁਸੀਂ ਵਾਇਰਲ ਦੇਖ ਲਿਆ, ਤੁਸੀਂ ਕਾਰਵਾਈ ਕੀਤੀ ਜਾਏ, ਉਹਦਾ ਨਾਮ ਹਰਸ਼ ਦਾ ਪਾਇਆ ਜਾਏ ਕਾਰਵਾਈ 'ਚ। ਮੇਨ ਮੁੱਦਾ ਉਹ ਹੈ, ਕਿਡਨੈਪਰ ਲਾ ਲਓ, ਜੋ ਮਰਜ਼ੀ ਲਾ ਲਓ, ਤੁਸੀਂ ਸਿਆਣੇ ਹੋ, ਮੀਡੀਆ ਸਿਆਣੀ ਹੈ, ਪੁਲਿਸ ਸਿਆਣੀ।
ਐਸਐਸਪੀ ਦਫ਼ਤਰ ਆਏ ਹੋ, ਕੀ ਦਰਖਾਸਤ ਦਿੱਤੀ?
ਹਾਂ, ਐਸਐਸਪੀ ਸਾਹਿਬ।
ਕੀ ਗੱਲਬਾਤ ਹੋਈ?
ਨਹੀਂ, ਐਸਐਸਪੀ ਸਾਹਿਬ ਹੈਗੇ ਨਹੀਂ ਸੀ, ਉਹਨਾਂ ਦੇ ਰੀਡਰ ਸਾਹਿਬ ਸੀਗੇ ਤੇ ਉਹਨਾਂ ਨੇ ਐਪਲੀਕੇਸ਼ਨ ਲਈ ਹੈ, ਸਾਡੀ ਰਿਸਪੈਕਟ ਕੀਤੀ, ਅਸੀਂ ਉਹਨਾਂ ਦੀ ਕੀਤੀ ਹੈ। ਕਹਿੰਦੇ ਕੋਈ
ਪੂਰਾ ਨਾਮ ਕੀ ਹੈ ਜੀ?
ਹਰਸ਼ਪ੍ਰੀਤ ਸਿੰਘ ਤੇ ਉਹਦੇ ਫਾਦਰ ਦਾ ਨਾਮ ਉਹਦੇ ਫਾਦਰ ਦਾ ਨਾਮ ਗੁਰਪ੍ਰੀਤ ਸਿੰਘ ਵਿੰਸੀ ਕਥੂਰੀਆ।
ਸਾਡੇ ਕੋਲ ਦੁਕਾਨ ਤੇ ਆਇਆ ਸਮਝੌਤਾ ਕਰ।
ਤੇ ਤੇ ਉਹਦੇ ਐਸਐਸਪੀ ਸਾਹਿਬ ਦੇ ਰੀਡਰ ਕਹਿੰਦੇ ਕੋਈ ਗੱਲ ਨਹੀਂ ਵੀ ਤੁਹਾਡਾ ਨਾਲ।
ਬੇਟਾ ਕਿਹੜੇ ਸਕੂਲ ਪੜ੍ਹਦਾ ਹੈ?
ਮੇਰਾ ਬੇਟਾ ਬੁੱਢਾ ਦਲ ਜੀ ਦਸਵੀਂ ਜੀ।
ਉਹ ਵੀ ਇਕੱਠੇ ਹੈ? ਉਹ ਵੀ
ਨਹੀਂ, ਉਹ ਤਾਂ ਗੁਰੂ ਨਾਨਕ ਫਾਊਂਡੇਸ਼ਨ ਪੜ੍ਹਦੇ ਆ ਜੀ।
ਤੁਹਾਨੂੰ ਲੱਗਦਾ ਨਹੀਂ ਜੀ ਇਸ ਉਮਰ ਦੇ ਵਿੱਚ ਹੀ ਇਹੋ ਜਿਹੀਆਂ ਲੜਾਈਆਂ ਹੋ ਜਾਣੀਆਂ ਵੀ ਤੁਹਾਡਾ ਮੁੰਡਾ ਵੀ ਚਲੋ ਵਿੱਚ ਇਨਵੋਲਵ ਹੈ ਤੇ ਦੂਜੀ ਪਾਰਟੀ ਵੀ ਇਨਵੋਲਵ ਹੈ, ਇਹ ਜੀ
ਫਿਰ ਅਸੀਂ ਬੰਦ ਕਰ ਦਾਂਗੇ ਯਾਰ, ਤੁਸੀਂ ਕਿਉਂ ਵੀਡੀਓ
ਇਹ ਜੀ ਉਮਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੋਣੀਆਂ ਵੀ ਕਿਧਰੇ ਨਾ ਕਿਧਰੇ ਮਤਲਬ ਦੋਨੋਂ ਬੱਚਿਆਂ ਨੂੰ ਇਸ ਬਾਰੇ ਸੂਝਵਾਨ ਹੋਣਾ ਚਾਹੀਦਾ ਸੀ।
ਨਹੀਂ, ਬਿਲਕੁਲ ਤੁਹਾਡੀ ਗੱਲ ਰਾਈਟ ਹੈ ਜੀ, ਪਰ ਤੁਸੀਂ ਸਾਡਾ ਬੱਚਾ ਦੇਖੋ ਜੀ ਕਿੰਨਾ ਸ਼ਰੀਫ ਆ, ਉਹ ਦੇਖੋ ਕਿੰਨੇ ਬਦਮਾਸ਼ ਹੈ। ਦੇਖੋ ਮਾਰਨਾ ਕੁੱਟਣਾ, ਜੇ ਸਾਡੇ ਵਾਲਾ ਆਉਂਦਾ ਕੋਈ ਇੱਟ ਮਾਰਦਾ, ਡੰਡਾ ਮਾਰਦਾ, ਕੁਛ ਕੋਸ਼ਿਸ਼ ਤਾਂ ਕਰਦਾ ਬਚਾਉਣ ਦੀ, ਉਹ ਤਾਂ ਚੀਕਾਂ ਮਾਰਿਆ, ਆਈ ਆਈ ਮੈਨੂੰ ਮਾਰੋ ਨਾ ਮਾਰੋ ਨਾ, ਉਹ ਕਿੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਮਾਵਾਂ ਭੈਣਾਂ ਦੀ। ਆਪਾਂ ਤਾਂ ਕਦੀ ਮਾਂ ਭੈਣ ਦੀ ਗੱਲ ਹੀ ਨਹੀਂ ਕਰਦੇ।
ਫੁੱਲ ਪਲੈਨਿੰਗ ਨਾਲ ਹੋਇਆ।
ਗੁਰਪ੍ਰੀਤ।
ਹਰਨੂਰ ਸਿੰਘ।
ਹਲੋ ਜੀ, ਕਿੱਥੇ ਪੜ੍ਹਦੇ ਹੋ?
ਬੁੱਢਾ ਦਲ ਸਕੂਲ, ਬੁੱਢਾ ਦਲ ਪਬਲਿਕ
ਮਾਮਲਾ ਕੀ ਹੈ? ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡਾ ਕੁੱਟ ਮਾਰਦੀ ਹੈ, ਮਾਮਲਾ ਕੀ ਹੈ ਤੇ ਕਿੰਨੇ ਲੋਕ ਸੀ ਇਹ?
ਚਾਰ ਪੰਜ ਮੁੰਡੇ ਸੀ ਜੀ। ਇਹਨਾਂ ਨੇ ਜਿਸ ਦਿਨ ਮੈਨੂੰ ਕੁੱਟਿਆ ਤੇ ਅੱਠ ਤਰੀਕ ਨੂੰ ਸਕੂਲ ਬਾਹਰ ਆਏ ਪਹਿਲਾਂ ਸਕੂਲ ਬਾਹਰ ਆਏ ਪਹਿਲਾਂ ਇਹ ਦ- ਪੰਜ ਛੇ ਮੁੰਡੇ, ਤੇ ਇਹਨਾਂ ਨੇ ਇੱਕ ਮੇਰੇ ਦੋਸਤ ਨੂੰ ਮਾਰਿਆ ਪਿੱਛੋਂ ਦੀ, ਉਹਨੇ ਐਕਟੀਵਾ ਭਜਾ ਲਈ, ਪਿੱਛੋਂ ਦੀ ਡੰਡੇ ਡੁੰਡੇ ਮਾਰੇ। ਫਿਰ ਜੀ ਮੈਂ ਟਿਊਸ਼ਨ ਗਿਆ ਸੀ ਚਾਰ ਵਜੇ, ਮੇਰੀ ਉੱਥੋਂ ਛੁੱਟੀ ਹੋਈ ਛੇ ਕੁ ਵਜੇ। ਮੈਨੂੰ ਹਰਸ਼ ਨਾਮ ਦਾ ਮੁੰਡਾ ਹੈ, ਉਹਦਾ ਮੈਸੇਜ ਆਇਆ ਤੇ ਕਾਲ ਵੀ ਆਈ ਕਿ ਮੈਂ ਟਿਊਸ਼ਨ ਬਾਹਰ ਖੜ੍ਹਾ, ਆ ਜਾ ਆਪਾਂ ਕੁਝ ਖਾ ਪੀ ਕੇ ਆਈਏ। ਮੈਂ ਕਿਹਾ ਠੀਕ ਹੈ। ਮੇਰੀ ਛੁੱਟੀ ਹੋਈ, ਮੈਂ ਬਾਹਰ ਗਿਆ ਤੇ ਉਹ ਮੈਨੂੰ ਉੱਧਰ ਬਰਿਸਟਾ ਪੋਲੋ ਗਰਾਊਂਡ ਦੀ ਬੈਕ ਸਾਈਡ ਵੱਲ ਲੈ ਗਿਆ। ਉੱਥੇ ਖੋਖੇ ਦੇ ਬਾਹਰ ਉਹਨੇ ਮੈਨੂੰ ਕਿਹਾ ਇੱਥੇ ਰੋਕ ਲੈ। ਮੈਂ ਕਿਹਾ ਕਿਉਂ? ਬਸ ਮੈਂ ਇੰਨਾ ਪੁੱਛਿਆ, ਮੈਂ ਐਕਟੀਵੇ 'ਤੇ ਹੀ ਬੈਠਾ ਸੀ, ਪਿੱਛੋਂ ਦੀ ਹਾਕੀ ਪਈ, ਐਕਟੀਵਾ ਗਿਰ ਗਈ, ਮੈਂ ਉਤਰ ਕੇ ਸਾਈਡ ਨੂੰ ਗਿਆ। ਫਿਰ ਉਹਨਾਂ ਨੇ ਹਾਕੀਆਂ ਮਾਰਨੀ ਸ਼ੁਰੂ ਕਰਤੀ ਮਨਜੋਤ ਨਾਮ ਦੇ ਮੁੰਡੇ ਨੇ। ਹਰਸ਼ ਫਿਰ ਉਹਨਾਂ ਨਾਲ ਅ, ਰਲ ਕੇ ਭੱਜਿਆ। ਜਿਵੇਂ ਹੀ ਉਹ ਸਾਰੇ ਭੱਜੇ, ਹਰਸ਼ ਆਪਣੀ ਬਾਈਕ 'ਤੇ ਬਹਿ ਕੇ ਉਹਨਾਂ ਨਾਲ ਭੱਜਿਆ ਤੇ ਹਰਸ਼ ਉਹਨਾਂ ਨਾਲ ਅੱਗੇ ਜਾ ਕੇ ਮਿਲਿਆ, ਬੈਠਿਆ, ਉਹਨਾਂ ਨੇ ਮਤਲਬ ਗੱਲਾਂ ਗੁੱਲਾਂ ਕੀਤੀਆਂ ਤੇ ਉਹ ਚੱਲ ਗਏ।
ਕਿਤਨੇ ਲੋਕ ਸੀ ਇਹ ਟੋਟਲ?
ਇਹ ਛੇ ਸੱਤ ਲੋਕ ਸੀਗੇ, ਚਾਰ ਦਾ ਨਾਮ ਮੈਨੂੰ ਪਤਾ ਹੈ, ਦੋ ਤਿੰਨ ਦਾ ਪਤਾ ਨਹੀਂ।
ਸਾਰੇ ਤੁਹਾਡੇ ਕਲਾਸਰੂਮ ਸੀ ਜਾਂ
ਬੇਟਾ, ਤੁਹਾਡਾ ਨਾਂ- ਅ, ਤੁਹਾਡੀ ਉਮਰ ਕਿੰਨੀ ਹੈ?
ਦੋ ਦੋ ਮੇਰੀ ਉਮਰ ਪੰਦਰਾਂ ਸਾਲ ਹੈ।
ਤੁਹਾਡੇ ਸਕੂਲ ਕਲਾਸਮੇਟ ਹੈ ਇਹ ਸਾਰੇ?
ਹਾਂਜੀ, ਦੋ ਮੁੰਡੇ ਕਲਾਸਮੇਟ ਸੀਗੇ ਪਹਿਲਾਂ, ਉਹ ਰੈਸਟੀਕੇਟ ਕੀਤੇ ਹੋਏ ਆ ਸਕੂਲ ਚੋਂ, ਹੇਮਲ ਗਰਗ ਤੇ ਮਨਜੋਤ।
ਤੁਹਾਡੀ ਪਹਿ ਤੁਹਾਡੀ ਪਹਿਲੇ ਵੀ ਕੋਈ ਇਹਨਾਂ ਨਾਲ ਰੰਜਿਸ਼ ਰਹੀ ਹੈ?
ਨਹੀਂ, ਪਹਿਲਾਂ ਨਾਲ ਕੋਈ ਪਹਿਲਾਂ ਕੋਈ ਗੱਲ ਨਹੀਂ ਸੀਗੀ ਮੇਰੀ ਇਹਨਾਂ ਨਾਲ।
ਗੱਲ ਕੀ ਹੋਈ ਹੈ ਫਿਰ ਆਖਰ ਇਹ ਮਾਮਲਾ ਇੰਨਾ ਵਧਿਆ ਕਿਉਂ ਜਾਂ ਇੰਨੀ ਕੁੱਟਮਾਰ ਹੋਣ ਦਾ ਮਾਮਲਾ ਕਿਉਂ ਹੋਇਆ?
ਗੱਲ ਇਹਨਾਂ ਨੇ ਅੱਠ ਤਰੀਕ ਜਿਸ ਦਿਨ ਆਏ ਆ ਅੰਕਲ, ਉਸ ਦਿਨ ਉਸ ਤੋਂ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਟਰੋਲ ਪੇਜ ਬਣਾਇਆ ਸੀਗਾ। ਉਸ 'ਤੇ ਬੁੱਢਾ ਦਲ ਸਕੂਲ ਦੇ ਕਾਫੀ ਮੁੰਡਿਆਂ ਦੀਆਂ ਫੋਟੋਆਂ ਤੇ ਪਾ ਰਹੇ ਸੀਗੇ ਤੇ ਉਹਨਾਂ ਨੇ ਨੀਚੇ ਗਾਲਾਂ ਗੂਲਾਂ ਲਿਖ ਕੇ ਅ, ਲਿਖ ਰਹੇ ਸੀਗੇ ਤੇ ਆਡੀਓ ਲਾ ਰਹੇ ਸੀ ਗੰਦੀਆਂ। ਤੇ ਅਸੀਂ ਇਹਨਾਂ ਨਾਲ ਮਤਲਬ ਗੱਲ ਕੀਤੀ ਕਿ ਤੁਸੀਂ ਡਿਲੀਟ ਕਰ ਦਿਓ, ਇਹ ਧਮਕੀਆਂ ਦਵਾ ਰਿਹਾ ਸੀ ਮਨਜੋਤ ਮੁੰਡਾ ਕਾਨਫਰੰਸ ਤੇ ਮੁੰਡਿਆਂ ਨੂੰ ਲਾ ਕੇ। ਤੇ ਮੇਰੇ ਵੀ ਇੱਕ ਦੋ ਦੋਸਤ ਸੀਗੇ, ਮੈਂ ਜਿਨ੍ਹਾਂ ਨਾਲ ਐਡ ਕਰਕੇ ਗੱਲ ਕਰਾਈ ਦੀ, ਤੇ ਇਹਨਾਂ ਨੇ ਫਿਰ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਪੇਜ ਡਿਲੀਟ ਹੋ ਗਿਆ, ਸਾਰੀਆਂ ਫੋਟੋਆਂ ਡਿਲੀਟ ਹੋ ਗਈ। ਫਿਰ ਉਸ ਤੋਂ ਬਾਅਦ ਇਹ ਸਾਨੂੰ ਮੈਨੂੰ ਧਮਕੀਆਂ ਦੇਣ ਲੱਗ ਗਿਆ ਕਿ ਆਪਾਂ ਲੜਾਂਗੇ, ਤੈਨੂੰ ਕੁੱਟਾਂਗੇ ਉਹ। ਤੇ ਦੋ ਤਿੰਨ ਦਿਨ ਬਾਅਦ ਅੱਠ ਤਰੀਕ ਨੂੰ ਸਕੂਲ ਬਾਹਰ ਆਏ, ਉਸ ਦਿਨ ਸ਼ਾਮੀ ਗੱਲ।
ਵੀ ਉਹ ਵੀ ਤੇਰੀ ਉਹ ਤੇਰੇ ਹਾਣ ਦੇ ਨੇ ਮੁੰਡੇ ਜਿਨ੍ਹਾਂ ਨਾਲ ਤੇਰੀ ਲੜਾਈ ਹੋਈ ਹੈ?
ਮੰਜੋ ਹਾਂਜੀ, ਮੇਰੇ ਹਾਣ ਦੇ ਨੇ ਸਾਰੇ, ਬਸ ਇੱਕ ਮਨਜੋਤ ਅੱਠਵੀਂ ਨੌਵੀਂ ਚ ਹੈ।
ਸਾਰਿਆਂ ਦੇ ਨਾਮ ਬਰੀਫ ਕਰਿਓ ਸਾਰਿਆਂ ਦੇ ਇੱਕ ਇੱਕ ਵਾਰ।
ਮਨਜੋਤ, ਹੇਮਲ ਗਰਗ, ਹਰਸ਼ਪ੍ਰੀਤ ਤੇ ਗੈਵੀ ਘੁੰਮਣ, ਤੇ ਬਾਕੀ ਦੋ ਤਿੰਨ ਦਾ ਨਾਮ ਮੈਨੂੰ ਪਤਾ ਨਹੀਂ।
ਹੁਣ ਕੀ ਚਾਹੁੰਦੇ ਹੋ ਕਿ ਅ, ਤੁਸੀਂ ਐਸਐਸਪੀ ਦਫ਼ਤਰ ਕਿਉਂ ਆਏ ਹੋ, ਕੀ ਚਾਹੁੰਦੇ ਹੋ?
ਸਾਡੇ ਨਾਲ
ਉਹਨਾਂ ਨੇ ਹਰਸ਼ ਮੁੰਡੇ ਦਾ ਜਿਹੜਾ ਮੈਨੂੰ ਲੈ ਕੇ ਗਿਆ ਥਾਣੇ ਵਾਲਿਆਂ ਨੇ ਉਹਦਾ ਨਾਮ ਹੀ ਕੱਟਤਾ, ਉਹਦਾ ਨਾਮ ਅਨਨੋਨ ਚ ਪਾਤਾ। ਤਿੰਨ ਮੁੰਡਿਆਂ ਦਾ ਨਾਮ ਲਿਖਤਾ, ਹੇਮਲ, ਮਨਜੋਤ ਤੇ ਗੈਵੀ ਘੁੰਮਣ, ਬਾਕੀ ਅਨਨੋਨ ਮੈਂਬਰਸ ਚ ਨਾਮ ਪਾਤੇ
ਯੈਸ।
ਨਹੀਂ, ਤੁਸੀਂ ਦੱਸਿਆ ਸੀ ਵੀ ਉਹਦਾ ਨਾਮ ਹੈਗਾ?
ਬਾਕੀ ਮੁੰਡਿਆਂ ਦੇ। ਹਾਂਜੀ, ਮੈਂ ਉਹਦਾ ਬਿਆਨ ਹੋਇਆ ਸੀਗਾ ਜਿਸ ਦਿਨ ਮੈਂ ਉਹਦਾ ਨਾਮ ਲਿਖਾਇਆ ਸੀ ਹਰਸ਼ ਦਾ, ਹਰਸ਼ ਦਾ ਨਾਮ ਉਹਨਾਂ ਨੇ ਕੱਟਤਾ ਤੇ ਉਹ ਕਹਿੰਦੇ ਹਰਸ਼ ਤੁਹਾਨੂੰ ਬਚਾ ਰਿਹਾ ਸੀ।
ਹੂੰ
ਉਹ ਸੱਟਾਂ ਤੁਹਾਨੂੰ ਵੱਜੀਆਂ?
ਵੀਡੀਓ ਬਣਾ ਕੇ ਜਮ੍ਹਾਂ ਕਰ
ਵੀਡੀਓ, ਹਾਂਜੀ, ਸੱਟਾਂ ਮੈਨੂੰ ਵੱਜੀਆਂ ਨੇ, ਇੱਥੇ
ਕਿੱਥੇ ਵੱਜੀਆਂ? ਜਦੋਂ ਸੱਟਾਂ ਦਿਖਾਓਗੇ ਆਪਣੀ?
ਓ ਯਾਰ, ਰੁਕ ਜਾਓ ਯਾਰ।
ਵੱਜੀ ਹੈ ਤੇ ਪਿੱਠ ਤੇ ਮਾਰੀਆਂ ਸੀ ਹਾਕੀ ਉਹਨਾਂ ਨੇ। ਉਹ ਵੀਡੀਓ ਨਹੀਂ ਜੀ, ਉਹਨਾਂ ਨੇ ਪੇਜ ਡਿਲੀਟ ਕਰਤਾ ਸੀਗਾ।
ਉਹ ਪੇਜ ਹੈਗਾ ਜਿਹੜਾ ਪੇਜ ਕਰਕੇ ਲੜਾਈ ਹੋਈ ਹੈ?
ਜਿਹੜੇ ਵੀਡੀਓ ਬਣਾਈ
ਤੇ ਜਿਹੜੀ ਵੀਡੀਓ
ਵੀਡੀਓ ਜਿਹੜੀ ਉਹਨਾਂ ਨੇ ਕੁੱਟਿਆ ਸੀਗਾ, ਉਹਨਾਂ ਨੇ ਆਪ ਹੀ ਵੀਡੀਓ ਬਣਾਈ ਤੇ ਆਪ ਹੀ ਵਾਇਰਲ ਕੀਤੀ ਹੋਈ ਹੈ ਉਹ ਵੀਡੀਓ ਦਿਖਾਣਾ
ਦਿਖਾਇਓ ਮਾੜਾ ਜਿਹਾ, ਵੀਡੀਓ ਚੱਲਦੀ ਵਾਈਟ 'ਚ ਹੀ। ਤੇ ਅ, ਹੋਰ ਕੋਈ ਨਹੀਂ ਸੀ? ਲੜਾਈ ਦਾ ਕਾਰਨ ਇਹੀ ਸੀਗਾ? ਤੁਸੀਂ ਬਿਲਕੁਲ ਇਕੱਲੇ ਸੀਗੇ?
ਨਾ ਜੀ, ਹੋਰ ਕੋਈ।
ਆਪਣੇ ਹੱਥ 'ਚ ਫੜ ਕੇ ਦਿਖਾਓ ਵੀਡੀਓ ਇਹ।
ਹਾਂਜੀ, ਮੈਂ ਇਕੱਲਾ ਸੀ।
ਤੁਹਾਡੇ ਹੱਥ ਵਿੱਚ ਪੜ ਕੇ ਦੇਖੋ।
ਤੂੰ ਫੜਾ ਦੇ ਮੈਂ।
ਇਹ ਤੁਸੀਂ ਹੋ?
ਹਾਂਜੀ,
ਇਹ ਕਿੰਨੇ ਜਣੇ ਆ ਜਿਹੜੇ ਤੁਹਾਨੂੰ ਕੁੱਟ ਰਹੇ? ਕੌਣ ਕੌਣ ਹੈ?
ਮਨਜੋਤ ਹਾਕੀਆਂ ਮਾਰ ਰਿਹਾ ਜੀ, ਗੈਵੀ ਘੁੰਮਣ ਨਾਮ ਦਾ ਮੁੰਡਾ ਉਹ ਚੱਕ ਕੇ ਨੀਚੋਂ ਦੀ ਇੱਟਾਂ ਮਾਰ ਰਿਹਾ, ਗਮਲੇ ਮਾਰ ਰਿਹਾ। ਹੇਮਲ ਗਰਗ ਮੁੰਡਾ ਵੀਡੀਓ ਬਣਾ ਰਿਹਾ। ਹਰਸ਼ ਪਿੱਛੇ ਖੜਾ ਸੀ, ਹਰਸ਼ ਜਾਂਦੇ ਹੋਏ ਉਹਨਾਂ ਨਾਲ ਭੱਜਿਆ।
ਉਹ ਲੱਗੇਗਾ ਜੀ ਮੋਟਰਸਾਈਕਲ ਬੈਕ ਕਰੇਗਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇਨਸਾਫ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਰਸ਼ ਨਾਮ ਦੇ ਮੁੰਡੇ ਦਾ ਜੀ ਨਾਮ ਕੱਟਿਆ ਪਰਚੇ 'ਚੋਂ, ਉਹਦਾ ਨਾਮ ਵਿੱਚ।
ਹੁਣ ਆਏ ਹੋ ਐਸਐਸਪੀ ਸਾਹਿਬ, ਐਸਐਸਪੀ ਸਾਹਿਬ ਦਫ਼ਤਰ ਆਏ ਹੋ?
ਹਾਂਜੀ।
ਕੀ ਕਹਿੰਦੇ ਆ? ਗੱਲਬਾਤ ਕੀਤੀ ਤੁਸੀਂ ਕੁਝ ਇਹਨਾਂ ਨਾਲ?
ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕਹਿੰਦੇ ਮੰਡੇ ਆਣਾ ਜੀ।
ਉਹ ਕਹਿੰਦੇ ਮੰਡੇ ਆਣਾ, ਕੀ ਹੈਗੇ ਨਹੀਂ।
ਕੋਈ ਗੱਲ ਨਹੀਂ, ਤੁਹਾਡੀ ਸੁਣਵਾਈ ਹੋਏਗੀ ਕਹਿੰਦੇ।
ਹਾਂਜੀ।
ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਹਰਸ਼ ਤੁਹਾਨੂੰ ਪ੍ਰੀ ਪਲੈਨਿੰਗ ਉੱਥੇ ਲੈ ਕੇ ਗਿਆ?
ਹਾਂਜੀ, ਹਰਸ਼ ਉਸ ਦਿਨ ਜਿਸ ਦਿਨ ਅੱਠ ਤਰੀਕ ਨੂੰ ਰਾਤੀ ਮਤਲਬ ਸਾਰਾ ਹੋਇਆ, ਨੌਂ ਤਰੀਕ ਨੂੰ ਉਹਨੇ ਅਗਲੇ ਦਿਨ ਸਟੋਰੀਆਂ ਪਾਈਆਂ ਜੀ, ਕਿਰਪਾਨਾਂ ਫੜੀਆਂ ਹੋਈਆਂ ਉਹਨੇ ਵੀਡੀਓ 'ਚ ਤੇ ਸਟੋਰੀ ਪਾ ਰਿਹਾ।
ਇਹਦੇ ਪਹਿਲਾਂ ਵੀ ਇਹਦਾ ਰਿਕਾਰਡ ਕੀਤਾ ਹੈ? ਪਹਿਲਾਂ ਵੀ ਗੱਲਬਾਤ ਹੋਈ ਹੈ ਸਕੂਲ ਤੇ ਲੜਾਈ ਝਗੜੇ ਮੁੰਡਿਆਂ ਦੇ?
ਹਾਂਜੀ, ਝਗੜੇ ਹੋਏ ਆ, ਦੋ ਤਿੰਨ ਮੁੰਡਿਆਂ ਨੂੰ ਉਹਨੇ ਪਹਿਲਾਂ ਵੀ ਕੁੱਟਿਆ।
ਸਰ, ਮੇਰੇ ਬੇਟੇ ਨੂੰ ਧੋਖੇ ਨਾਲ ਕੁੱਟਿਆ ਜੀ, ਦੇਖੋ ਫੁੱਲ ਪਲੈਨਿੰਗ ਨਾਲ ਸਰ, ਧੋਖੇ ਨਾਲ ਇਸ ਤੇ ਵਾਰ ਹੋਏ ਨੇ। ਦੇਖੋ ਸਰ, ਮੇਰਾ ਬੇਟਾ ਬਿਲਕੁਲ ਕੱਲਾ ਸੀ, ਕੋਈ ਨਹੀਂ ਸੀ। ਹਰਸ਼ ਬਿਲਕੁਲ ਸਾਰਾ ਤਮਾਸ਼ਾ ਇਹ ਪੂਰੀ ਟੋਟਲੀ ਜਦੋਂ ਤੱਕ ਚੱਲਦਾ ਰਿਹਾ ਸਰ, ਫੁੱਲ ਉੱਥੇ ਉਸਨੇ ਸਭ ਤਮਾਸ਼ਾ ਦੇਖਿਆ, ਕੋਈ ਹੈਲਪ ਨਹੀਂ ਕੀਤੀ ਮੇਰੇ ਬੇਟੇ ਦੀ।
ਉਹੀ ਲੈ ਕੇ ਗਿਆ।
ਉਹੀ ਲੈ ਕੇ ਗਿਆ ਸਰ, ਉਸੀ ਨੇ ਸਾਰੀ ਪਲੈਨਿੰਗ ਕਰਕੇ ਵੀ ਮੈਂ ਉੱਥੇ ਲੈ ਕੇ ਆਵਾਂਗਾ, ਤੁਸੀਂ ਇਹਦਾ ਆਪੇ ਕੁਟਾਪਾ ਕਟੂਪਾ ਚੜਾਉਣਾ।
ਤੁਸੀਂ ਜਿਹੜੇ ਹਰਸ਼ ਦੀ ਗੱਲ ਕਰ ਰਹੇ ਹੋ ਕਿ ਦੋਸਤ ਹੈ ਤੁਹਾਨੂੰ ਤੁਹਾਡੇ ਬੇਟੇ ਦਾ?
ਸਰ ਨਹੀਂ, ਟਿਊਸ਼ਨ ਕਿਸੇ ਟਾਈਮ ਪੜ੍ਹਦਾ ਸੀ ਜੀ ਪਹਿਲੇ, ਹੁਣ ਨਹੀਂ।
ਇਹ ਤੁਹਾਡਾ ਬੇਟਾ ਕਿਸ ਆਧਾਰ ਤੇ ਉਸ ਨਾਲ ਬੈਠ ਕੇ ਚਲਾ ਗਿਆ?
ਨਹੀਂ, ਉਹ ਆਪਣੇ
ਸਰ, ਉਹ ਆਪਣੇ ਆਪ ਹੀ ਚਲੋ ਵੀ ਫਰੈਂਡ ਕਹਿ ਰਿਹਾ ਵੀ ਚਲੋ ਚੱਲਦੇ ਆ, ਪਰ ਇਹ ਤਾਂ ਨਹੀਂ ਪਤਾ ਸੀ ਨਾ ਵੀ ਇਹ ਹੋਏਗਾ ਮੇਰਾ ਨਾਲ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਜਾਂ ਤੁਹਾਡੇ ਬੇਟੇ ਨੇ ਗੱਲਬਾਤ ਕੀਤੀ ਹੋਏ ਕਿ ਹਰਸ਼ ਵੱਲੋਂ ਮੈਨੂੰ ਧਮਕੀਆਂ ਦੇ ਜਾ ਰਹੀ ਹੈ, ਮਾਰਪੀਟ ਹੋਇਆ, ਛੇੜਖਾਨੀ?
ਨਹੀਂ ਸਰ। ਕਦੇ ਨਹੀਂ ਸਰ। ਨਹੀਂ ਸਰ। ਨਹੀਂ ਸਰ, ਨਹੀਂ, ਕਦੇ ਨਹੀਂ।
ਕੀ ਲੱਗਦਾ ਇਤਨੇ ਛੋਟੇ ਛੋਟੇ ਕਿ ਕੁੜੀਆਂ ਕੁੜੀਆਂ ਦਾ ਮਾਮਲਾ ਕੋਈ?
ਨਹੀਂ ਸਰ, ਕੋਈ ਕੁੜੀ ਦਾ ਮਾਮਲਾ ਨਹੀਂ ਜੀ, ਕੁਝ ਵੀ ਨਹੀਂ ਹੈ, ਕੋਈ ਕੁੜੀ ਦਾ ਮਾਮਲਾ ਨਹੀਂ।
ਤੁਹਾਨੇ ਤੋਂ ਬੇਟੇ ਨਾਲ ਗੱਲਬਾਤ ਕੀਤੀ ਸੀ ਕੋਈ?
ਹਾਂਜੀ, ਮੈਂ ਆਪਣੇ ਬੇਟੇ ਨਾਲ ਸਾਰੀ ਕਾਉਂਸਲਿੰਗ ਕੀਤੀ ਹੈ ਸਰ ਇਹਦੀ, ਸਾਰਾ ਪੁੱਛਿਆ।
ਤੇ ਪੁਲਿਸ ਨੇ ਮਾਮਲਾ ਦਰਜ ਕੀਤਾ?
ਥੋੜਾ ਡਰ ਦੇ ਮਾਰੇ ਦੱਸਦਾ ਨਾ ਹੋਵੇ।
ਨਹੀਂ ਸਰ, ਐਸੀ ਗੱਲ ਨਹੀਂ, ਸਾਡੇ ਨਾਲ ਕਰਦਾ ਹਰ ਗੱਲ।
ਸਾਰੇ ਖੜੇ ਆ ਜੀ, ਸਾਰੇ ਲੋਕ ਖੜੇ ਆ ਜੀ, ਕਿਸੇ ਨੂੰ ਪੁੱਛ ਲਓ ਸਾਡੇ ਬਾਜ਼ਾਰ 'ਚ ਆ ਕੇ,
ਅਸੀਂ ਸਾਰਿਆਂ ਤਾਏ ਪਾਪਾ ਨੇ ਪੁੱਛਿਆ ਇਹਦੇ ਵੀ ਬੇਟੇ ਮੈਨੂੰ ਦੱਸ ਦੇ ਵੀ ਜੇ ਕੋਈ ਗੱਲ ਹੈ ਫਿਰ ਤੂੰ ਵੀ ਦੱਸ ਦੇ, ਆਪਣਾ ਵੀ ਕਸੂਰ ਦੱਸ ਦੇ। ਅਸੀਂ ਸਾਰਾ ਪੁੱਛਿਆ।
ਰਿਸ਼ਤੇਦਾਰੀ ਪੁੱਛ ਲਓ ਬੱਚਾ ਸਾਡਾ ਕਿੱਦਾਂ ਦਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜਦ ਐਸਐਸਪੀ ਸਾਹਿਬ ਦੇ ਦਫ਼ਤਰ ਆਏ ਹੋ?
ਸਰ, ਮੇਰੇ ਬੇਟੇ ਨੂੰ ਇਨਸਾਫ ਦਿਵਾਇਆ ਜਾਵੇ। ਤੁਸੀਂ ਖੁਦ ਇਹ ਵੀਡੀਓ ਦੇਖ ਲਓ, ਤੁਸੀਂ ਦੇਖੋ ਆਪਣੇ ਆਪ, ਤੁਸੀਂ ਦੱਸੋ ਸਰ ਕੀ ਹੋ ਇਨਸਾਫ ਮਿਲੇਗਾ।
ਪੁਲਿਸ ਨੇ ਮਾਮਲਾ ਦਰਜ ਕੀਤਾ?
ਹਾਂਜੀ ਸਰ, ਕੀਤਾ।
ਕਿਤਨੇ ਲੋਕ ਨੇ ਗ੍ਰਿਫਤਾਰੀ ਪਾਈ ਇਹਦੇ ਵਿੱਚ ਪੁਲਿਸ ਨੇ?
ਛੇ ਪਾਈ ਸੀ ਸਰ ਉਹਨਾਂ ਨੇ ਤਾਂ, ਤਿੰਨ ਤਿੰਨ
ਤਿੰਨ ਤਿੰਨ
ਕਿਤਨੇ ਬੰਦਿਆਂ ਦਾ ਨਾਮ, ਕਿਤਨੇ ਬੰਦਿਆਂ ਦਾ ਨਾਮ ਦਿੱਤਾ ਤੁਸੀਂ?
ਦੀ ਤਿੰਨ। ਹਾਂਜੀ, ਹੁਣ ਅਸੀਂ ਛੇ ਦਾ ਦਿੱਤਾ ਸੀ ਸਰ,
ਤਿੰਨ ਦੀ ਪਾਈ ਹੈ,
ਛੇ
ਤਿੰਨ ਦੀ ਪਾਈ ਹੈ।
ਤਿੰਨ ਫਰਾਰ।
ਮੌਜੂਦ ਸੀ ਉੱਥੇ?
ਨਹੀਂ ਸਰ, ਤਿੰਨ ਹੀ ਮੌਜੂਦ ਹੈ, ਸ਼ੁਰੂ ਤੋਂ ਤਿੰਨ ਹੀ ਮੌਜੂਦ।
ਸਾਰੇ ਬੱਚੇ ਸੀ ਸਕੂਲ ਪੜ੍ਹਨ ਵਾਲੇ, ਆਪਸ 'ਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ ਅਤੇ ਉਹਦੇ ਸੰਬੰਧ 'ਚ ਇਹਨਾਂ ਦੀ ਲੜਾਈ ਹੋ ਗਈ ਸੀਗੀ ਅਤੇ ਪਰਚਾ ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਉਹਦੇ ਸੰਬੰਧ ਦੇ ਵਿੱਚ ਲੌਜ ਹੋਈ ਹੈਗੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਸਬ ਸੈਕਸ਼ਨ ਟੂ ਅਤੇ ਇੱਕ ਸੌ ਛੱਬੀ sub section two B N S, ਅਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਤਿੰਨ ਹੈਗੇ ਨੇ ਇਹ 'ਚ ਦੋਸ਼ੀ, ਉਹ ਗ੍ਰਿਫਤਾਰ ਕਰ ਲਏ ਸੀਗੇ।
ਲੇਕਿਨ ਪਰਿਵਾਰ ਵਾਲਾ ਦਾ ਕਹਿਣਾ ਹੈ ਕਿ ਛੇ ਬੰਦੇ ਸੀ ਜੀ ਟੋਟਲ ਜਿਹੜੇ ਕੁਝ।
ਨਹੀਂ, ਉਹ ਤੁਸੀਂ ਦੇਖ ਸਕਦੇ ਹੋ, ਉਹ ਵੀਡੀਓ ਪ੍ਰੋਪਰ ਵਾਇਰਲ ਹੋਈ ਸੀਗੀ। ਵੀਡੀਓ ਦੇ ਵਿੱਚ ਜੋ ਬੰਦੇ ਗਲਤ ਕਰ ਰਹੇ ਨੇ, ਉਹਨਾਂ 'ਤੇ ਕਾਰਵਾਈ ਹੋ।